ਅਠਾਈ ਅਪ੍ਰੈਲ ਸੋਲਾਂ ਸੌ ਪੈਂਤੀ ਈਸਵੀ ਨੂੰ ਦੋ ਦਿਨਾਂ ਦੀ ਜੰਗ ਤੋਂ ਬਾਅਦ ਕਰਤਾਰਪੁਰ ਸਾਹਿਬ ਦੀ ਜੰਗ ਦੇ ਵਿੱਚ ਪੈਂਦੇ ਖਾਂ ਮਾਰਿਆ ਜਾਂਦਾ ਹੈ। ਆਓ ਇਸ ਜੰਗ ਦੇ ਬਾਰੇ ਥੋੜ੍ਹਾ ਜਿਹਾ ਵਿਸਤਾਰ ਦੇ ਨਾਲ ਜਾਣਦੇ ਹਾਂ। ਜਾਣਨ ਤੋਂ ਪਹਿਲਾਂ ਫਤਿਹ ਸਾਂਝੀ ਕਰ ਲਿਓ, ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਪੈਂਦੇ ਖਾਂ ਦਾ ਨਾਮ ਸਾਡੇ ਸਾਹਮਣੇ ਆਉਂਦਾ ਨਾ ਜੀ, ਤੇ ਗੁਰੂ ਦਾ ਪਿਆਰ ਵੀ ਚੇਤੇ ਆਉਂਦਾ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਪੈਂਦੇ ਖਾਂ ਨੂੰ ਬੜੇ ਪਿਆਰ ਨਾਲ, ਬੜੇ ਲਾਡਾਂ ਨਾਲ, ਬੜੇ ਚਾਵਾਂ ਨਾਲ ਪਾਲਿਆ ਸੀ। ਇਹਦਾ ਸਰੀਰ ਬੜਾ ਤਕੜਾ ਸੀ, ਸਰੀਰ ਦੇ ਵਿੱਚ ਏਡਾ ਬਲ ਸੀ ਤੇ ਸੁਣਿਆ ਕਿ ਜਦੋਂ ਇਹ ਆਪਣੇ ਹੱਥ ਦੇ ਵਿੱਚ ਸਿੱਕਾ ਰੱਖਦਾ ਸੀ ਨਾ, ਤੇ ਆਪਣੇ ਅੰਗੂਠੇ ਦੇ ਨਾਲ ਸਿੱਕੇ ਨੂੰ ਜਦੋਂ ਮਸਲਦਾ ਸੀ, ਸਿੱਕੇ ਉੱਪਰ ਬਣੀ ਹੋਈ ਮੋਹਰ ਨੂੰ ਇਹ ਮਿਟਾ ਕੇ ਰੱਖ ਦਿੰਦਾ ਸੀਗਾ। ਇਹ ਘੋੜੇ ਦੇ ਹੇਠਾਂ ਵੜ ਕੇ ਘੋੜੇ ਨੂੰ ਆਪਣੇ ਮੋਢਿਆਂ ਤੇ ਚੁੱਕ ਲੈਂਦਾ ਸੀ। ਤਕੜਾ ਪਹਿਲਵਾਨ ਸੀ, ਵੱਡੇ ਵੱਡੇ ਪਹਿਲਵਾਨਾਂ ਨੂੰ ਵੀ ਇਹਨੇ ਚਿੱਤ ਕੀਤਾ ਹੋਇਆ ਸੀਗਾ। ਇੱਕ ਦਿਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਆਖਦਾ, ਸਤਿਗੁਰ ਤੁਸੀਂ ਵੀ ਮੇਰੇ ਨਾਲ ਦੋ ਹੱਥ ਕਰੋ, ਆਪਾਂ ਲੜੀਏ ਘੋਲ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜਦੋਂ ਇਹਦੇ ਨਾਲ ਘੋਲ ਲੜੀ ਤੇ ਇਹਨੇ ਇੱਕ ਦਿਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਹਰਾ ਦਿੱਤਾ। ਹੁਣ ਇਹਦੇ ਮਨ 'ਚ ਹੰਕਾਰ ਆ ਗਿਆ ਕਿ ਮੈਂ ਤਾਂ ਗੁਰੂ ਨੂੰ ਵੀ ਹਰਾ ਦਿੱਤਾ ਆ। ਜਦੋਂ ਮੈਂ ਗੁਰੂ ਨੂੰ ਹੀ ਹਰਾ ਦਿੱਤਾ ਆ ਤੇ ਮੇਰੇ ਤੋਂ ਫਿਰ ਤਾਕਤਵਰ ਬੰਦਾ ਕੌਣ ਹੋ ਸਕਦਾ? ਬਸ ਬੰਦਾ ਨਹੀਂ ਮਾਰਦਾ ਜੀ, ਬੰਦੇ ਨੂੰ ਬੰਦੇ ਦਾ ਹੰਕਾਰ ਮਾਰ ਜਾਂਦਾ। ਉਹੀ ਖੇਡ ਬਣੀ। ਸਤਿਗੁਰ ਜੀ ਨੇ ਬੜੇ ਪਿਆਰ ਨਾਲ, ਬੜੇ ਚਾਵਾਂ ਨਾਲ ਇਹਨੂੰ ਪਾਲਿਆ ਸੀ। ਸਤਿਗੁਰ ਨੇ ਇੱਕ ਇਹਨੂੰ ਘੋੜਾ ਤੇ ਇੱਕ ਪੁਸ਼ਾਕ ਦਿੱਤੀ। ਮਾਲਕ ਨੇ ਕਿਹਾ ਜਦੋਂ ਵੀ ਤੂੰ ਆਉਣਾ ਆ, ਇਸ ਘੋੜੇ ਤੇ ਬਹਿ ਕੇ ਪੁਸ਼ਾਕ ਪਾ ਕੇ ਗੁਰੂ ਘਰ ਆਉਣਾ ਆ। ਪਰ ਪਿਆਰ ਵਿੱਚ, ਲਾਡ ਦੇ ਵਿੱਚ ਇਹਨੇ ਪੁਸ਼ਾਕ ਤੇ ਘੋੜਾ ਆਪਣੇ ਜਵਾਈ ਨੂੰ ਦਿੱਤਾ। ਜਦੋਂ ਗੁਰੂ ਮਾਲਕ ਨੂੰ ਪੁੱਛਿਆ ਤੇ ਗੁਰੂ ਮਾਲਕ ਨੂੰ ਇਹ ਝੂਠ ਬੋਲਿਆ ਤੇ ਸਤਿਗੁਰ ਨੇ ਇਹਨੂੰ ਸਮਝਾਇਆ ਕਿ ਝੂਠ ਨਾ ਬੋਲ, ਪਰ ਇਹਦੀ ਗੱਲ ਦਿਮਾਗ 'ਚ ਨਹੀਂ ਫਸੀ। ਇਹ ਗੁਰੂ ਮਾਲਕ ਜੀ ਦੇ ਨਾਲ ਔਖਾ ਭਾਰਾ ਹੋਇਆ। ਸਤਿਗੁਰ ਜੀ ਨੂੰ ਇਹਨੇ ਸ਼ਬਦ ਕਿਹਾ, ਕਹਿੰਦਾ ਜੇ ਪੈਂਦੇ ਖਾਂ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਫੌਜ ਵਿੱਚ ਨਾ ਹੋਵੇ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਕੋਈ ਜੰਗ ਜਿੱਤ ਨਹੀਂ ਸਕਦੇ।
ਸਤਿਗੁਰ ਨੇ ਇਹਨੂੰ ਆਖਿਆ ਕਿ ਗੁਰੂ ਨਾਨਕ ਦੇ ਘਰ ਦੇ ਵਿੱਚ ਤਾਂ ਪੈਂਦੇ ਖਾਂ ਤੂੰ ਹੁਣ ਆਇਆ, ਗੁਰੂ ਨਾਨਕ ਦਾ ਘਰ ਤਾਂ ਕੱਦਾ ਆ, ਗੁਰੂ ਨਾਨਕ ਦਾ ਘਰ ਕਿਸੇ ਪੈਂਦੇ ਖਾਂ ਦੇ ਸਿਰ ਤੇ ਨਹੀਂ ਚੱਲਦਾ, ਇਹ ਤੇਰੇ ਮਨ ਦਾ ਭੁਲੇਖਾ ਹੋ ਸਕਦਾ। ਇਹ ਗੁਰੂ ਮਾਲਕ ਜੀ ਤੋਂ ਗੁੱਸੇ ਹੋਇਆ, ਸਤਿਗੁਰੂ ਜੀ ਦੇ ਦੀਵਾਨ ਤੋਂ, ਘਰ ਤੋਂ ਇਹ ਭੱਜ ਜਾਂਦਾ ਆ। ਜਦੋਂ ਬੰਦੇ ਦੇ ਅੰਦਰ ਹੰਕਾਰ ਆ ਜਾਵੇ, ਬੰਦਾ ਅੰਨ੍ਹਾ ਹੋ ਜਾਂਦਾ। ਇਹ ਕਰਤਾਰਪੁਰ ਸਾਹਿਬ ਮੁਗਲਾਂ ਨੂੰ ਨਾਲ ਲੈ ਕੇ ਸਤਿਗੁਰੂ ਜੀ ਦੇ ਉੱਪਰ ਚੜ੍ਹਾਈ ਕਰ ਦਿੰਦਾ ਆ ਛੱਬੀ ਅਪ੍ਰੈਲ ਨੂੰ। ਛੱਬੀ ਨੂੰ ਵੀ ਜੰਗ ਹੋਇਆ, ਸਤਾਈ ਨੂੰ ਵੀ ਜੰਗ ਹੋਇਆ। ਅਠਾਈ ਅਪ੍ਰੈਲ ਸੋਲਾਂ ਸੌ ਪੈਂਤੀ ਈਸਵੀ ਨੂੰ ਪੈਂਦੇ ਖਾਂ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਆਪਸ ਵਿੱਚ ਇੱਕ ਦੂਜੇ ਦੇ ਸਾਹਮਣੇ ਟਾਕਰਾ ਹੁੰਦਾ ਹੈ। ਹੁਣ ਗੁਰੂ ਦਾ ਸੁਭਾਅ ਹੈ, ਗੁਰੂ ਆਪ ਪਹਿਲਾਂ ਵਾਰ ਨਹੀਂ ਕਰਦਾ। ਗੁਰੂ ਮਾਲਕ ਨੇ ਪੈਂਦੇ ਖਾਂ ਨੂੰ ਕਿਹਾ ਕਿ ਤੂੰ ਵਾਰ ਕਰ। ਸਤਿਗੁਰੂ ਨੇ ਇਹਨੂੰ ਆਖਿਆ ਕਿ ਤੇਰਾ ਤੇ ਮੇਰਾ ਇੱਕ ਰਿਸ਼ਤਾ ਆ, ਮੈਂ ਤੇਰਾ ਗੁਰੂ ਵੀ ਰਿਹਾ, ਤੂੰ ਮੇਰਾ ਸਿੱਖ ਰਿਹਾ, ਮੈਂ ਤੈਨੂੰ ਪਹਿਲਾਂ ਮੌਕਾ ਦਿੰਦਾ, ਤੂੰ ਮੇਰੇ ਤੇ ਵਾਰ ਕਰ। ਇਹਨੇ ਵਾਰ ਕੀਤਾ, ਗੁਰੂ ਮਾਲਕ ਨੇ ਰੋਕ ਲਿਆ। ਸਤਿਗੁਰ ਕਹਿੰਦੇ ਇੱਕ ਸਾਡਾ ਰਿਸ਼ਤਾ ਹੋਰ ਰਿਹਾ ਹੈ। ਉਹ ਕੀ ਸੀਗਾ? ਸਤਿਗੁਰ ਨੇ ਇਹਨੂੰ ਘੋਲ ਸਿਖਾਈ ਸੀਗੀ ਕਿ ਮੈਂ ਤੇਰਾ ਉਸਤਾਦ ਹਾਂ, ਤੂੰ ਮੇਰਾ ਸ਼ਾਗਿਰਦ ਹੈ, ਤੂੰ ਵਾਰ ਕਰ। ਇਹਨੇ ਵਾਰ ਕੀਤਾ ਤੇ ਗੁਰੂ ਮਾਲਕ ਨੇ ਫੇਰ ਰੋਕ ਲਿਆ। ਇਤਿਹਾਸ 'ਚ ਲਿਖਿਆ ਹੋਇਆ ਕਿ ਇਹਨੇ ਤਿੰਨ ਵਾਰ ਕੀਤੇ ਤੇ ਤਿੰਨੇ ਵਾਰ ਗੁਰੂ ਮਾਲਕ ਜੀ ਨੇ ਰੋਕ ਲਏ। ਫਿਰ ਸਤਿਗੁਰ ਜੀ ਨੇ ਕਿਹਾ ਕਿ ਹੁਣ ਪੈਂਦੇ ਖਾਂ ਵਾਰ ਮੈਂ ਕਰਾਂਗਾ, ਰੋਕੀ। ਜਦੋਂ ਸਤਿਗੁਰ ਜੀ ਨੇ ਇਹਦੇ ਉੱਤੇ ਵਾਰ ਕੀਤਾ, ਮੇਰੇ ਮਾਲਕ ਨੇ ਇੰਨੀ ਤੇਜ਼ੀ ਦੇ ਨਾਲ ਸ਼੍ਰੀ ਸਾਹਿਬ ਕਿਰਪਾਨ ਨੂੰ ਸਤਿਗੁਰ ਨੇ ਚਲਾਇਆ ਕਿ ਇਹਦੇ ਸਤਿਗੁਰ ਜੀ ਨੇ ਮੋਢੇ ਦੇ ਵਿੱਚੋਂ ਚੀਰ ਪਾ ਦਿੱਤਾ। ਇਹ ਧਰਤੀ ਤੇ ਡਿੱਗਿਆ ਤੇ ਆਪਣੇ ਮੁਖ ਦੇ ਵਿੱਚੋਂ ਸ਼ਬਦ ਬੋਲਦਾ, ਹਾਏ ਅੰਮਾ, ਹਾਏ ਅੰਮਾ। ਗੁਰੂ ਮਾਲਕ ਨੇ ਕਿਹਾ ਹੁਣ ਅੰਮਾ ਕਹਿਣ ਦਾ ਵੇਲਾ ਨਹੀਂ ਹੈ, ਹੁਣ ਅੱਲਾ ਕਹਿ। ਦੇਖੋ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਤਰਸ, ਇਹ ਗੁਰੂ ਘਰ ਦਾ ਅੱਤ ਦਾ ਵਿਰੋਧੀ ਸੀ। ਗੁਰੂ ਮਾਲਕ ਜੀ ਨੇ ਇਹਦੇ ਆਖਰੀ ਸਾਹਾਂ ਦੇ ਵਿੱਚ ਇਹਦੇ ਸਿਰ ਨੂੰ ਆਪਣੇ ਪੱਟਾਂ 'ਚ ਰੱਖਿਆ, ਸਿਰ ਨੂੰ ਪਲੋਸਿਆ। ਧੁੱਪ ਪੈ ਰਹੀ, ਸਤਿਗੁਰ ਨੇ ਆਪਣੀ ਢਾਲ ਦੇ ਨਾਲ ਮੇਰੇ ਮਾਲਕ ਜੀ ਨੇ ਇਹਦੇ ਮੁਖ ਦੇ ਉੱਤੇ, ਮੂੰਹ ਦੇ ਉੱਤੇ ਛਾਂ ਕੀਤੀ। ਹੁਣ ਆਪਣੀ ਗਲਤੀ ਦਾ ਅਹਿਸਾਸ ਹੋਇਆ, ਪਰ ਹੁਣ ਕਰ ਵੀ ਕੀ ਸਕਦੇ ਸੀਗੇ। ਜਦੋਂ ਗਲਤੀ ਦਾ ਅਹਿਸਾਸ ਹੋਇਆ, ਗੁਰੂ ਮਾਲਕ ਜੀ ਕੋਲੋਂ ਮਾਫੀਆ ਮੰਗਦਾ ਆ। ਸਤਿਗੁਰ ਜੀ ਦਾ ਫਿਰ ਵੀ ਮਨ ਭਰਦਾ ਸੀਗਾ ਕਿ ਮੈਂ ਇਹਨੂੰ ਪਾਲਿਆ ਸੀ, ਵੱਡਾ ਕੀਤਾ ਸੀ, ਅੱਜ ਮੇਰੇ ਹੱਥੋਂ ਹੀ ਇਹ ਮਰ ਗਿਆ। ਜੇ ਹੰਕਾਰ ਨਾ ਕਰਦਾ ਤੇ ਸ਼ਾਇਦ ਪੈਂਦੇ ਖਾਂ ਦਾ ਆ ਅੰਤ ਨਾ ਹੁੰਦਾ।
ਸੋ ਅੱਜ ਦੇ ਦਿਨ ਲਗਾਤਾਰ ਤਿੰਨ ਦਿਨ ਲੜਾਈ ਚੱਲਦੀ ਹੈ, ਛੱਬੀ ਤਰੀਕ, ਸਤਾਈ ਤਰੀਕ ਤੇ ਅਠਾਈ ਤਰੀਕ। ਅਠਾਈ ਤਰੀਕ ਨੂੰ ਪੈਂਦੇ ਖਾਂ ਮਾਰਿਆ ਜਾਂਦਾ ਹੈ, ਬਹੁਤ ਮੁਗਲ ਮਾਰੇ ਜਾਂਦੇ ਆ ਤੇ ਬਹੁਤ ਗੁਰੂ ਕੇ ਜਿਹੜੇ ਸਿੱਖ ਨੇ ਉਹ ਵੀ ਸ਼ਹੀਦੀ ਦਾ ਜਾਮ ਪੀਂਦੇ ਆ। ਤੇ ਅਠਾਈ ਅਪ੍ਰੈਲ ਸੋਲਾਂ ਸੌ ਪੈਂਤੀ ਈਸਵੀ ਨੂੰ ਇਹ ਜਿਹੜੀ ਜੰਗ ਆ ਕਰਤਾਰਪੁਰ ਸਾਹਿਬ ਦੀ, ਇਹ ਖਤਮ ਹੋ ਜਾਂਦੀ ਹੈ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਜੀ ਮਿਹਰਮਤ ਕਰੇ। ਇਤਿਹਾਸ ਦੇ ਹੋਰ ਵਰਕੇ ਜਾਣਨ ਦੇ ਲਈ ਸਾਡਾ ਚੈਨਲ Aad Sach studios ਤੁਸੀਂ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਹੋਰ ਇਤਿਹਾਸ ਦੀ ਜਾਣਕਾਰੀ ਮਿਲਦੀ ਰਹੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।